ਇਹਦੀ ਹੁਣ ਬਾਹਲੀ ਦਿੱਕਤ ਤਾਂ ਨਹੀਂ ਹੈਗੀ ਤੁਹਾਨੂੰ, ਜਿਹੜੀ ਆ ਸੱਟ ਵੱਜੀ ਹੋਈ ਹੈ, ਜਿਵੇਂ ਬੈੱਡ ਰੈਸਟ ਬਾਈ ਦੱਸ ਰਹੇ ਸੀ?
ਨਹੀਂ, ਇਹਦਾ ਮੈਨੂੰ ਆਪਰੇਸ਼ਨ ਹੁੰਦਾ ਡਾਕਟਰ ਨੇ।
ਪੱਤਰਕਾਰ ਵੀ ਆਪਦਾ ਬਹੁਤ ਵੱਡਾ ਇੱਥੇ ਯੋਗਦਾਨ ਪਾਉਂਦੇ ਨੇ ਨਾ। ਆਹ ਬਾਈ ਦਾ ਮੈਨੂੰ ਲੱਗਦਾ ਵੀ ਕੈਮਰਾਮੈਨ ਹੋਊਗਾ ਸ਼ਾਇਦ ਮੇਰੇ ਹਿਸਾਬ ਨਾਲ। ਇਹਦੇ ਵੀ ਬਾਈ ਦੇ ਉਹ ਜਿਹੜਾ ਅਥਰੂ ਗੈਸ ਦਾ ਗੋਲੇ ਵਾਲਾ ਹੁੰਦਾ, ਉਹ ਲੱਗਿਆ ਹੈਗਾ ਡਿੱਕੇ ਤੇ, ਮੈਡੀਕਲ ਸੇਵਾ ਇਹ ਲੈਣ ਆਇਆ ਇੱਥੇ ਬਾਈ। ਤੇ ਇਹਨਾਂ ਨਾਲ ਵੀ ਮੈਂ ਗੱਲ ਕਰਾਉਂਗਾ ਤੁਹਾਡੀ, ਜਿਹੜੇ ਇੱਥੇ ਡਾਕਟਰ ਸਾਹਿਬਾਨ ਬੈਠੇ ਨੇ ਸਵੇਰ ਤੋਂ, ਇਹ ਵੀ ਸੇਵਾ ਕਰੀ ਜਾਂਦੇ ਨੇ। ਇੱਧਰ ਹੋਇਓ ਜੀ ਮਾੜਾ ਕਿਵੇਂ ਹੋ ਜੀ?
कोई बात नहीं, आज रिहर्सल ਚੱਲ ਰਹੀ ਹੈ।
ਬਹੁਤ ਵਧੀਆ ਜੀ।
ਕਿੱਥੋਂ ਦੀ ਇਹ ਸੇਵਾ ਸੁਸਾਇਟੀ ਹੈ ਤੁਹਾਡੀ ਜਿਹੜੀ ਹੈਗੀ?
ਇਹ ਸੇਵਾ ਸੁਸਾਇਟੀ ਨਹੀਂ, ਅਸੀਂ ਤਾਂ ਜਦੋਂ ਕੱਲ ਤੁਰੇ ਸੀਗੇ, ਆਪਣਾ ਪ੍ਰਾਈਵੇਟ ਆਪਣਾ ਹੀ ਸਮਾਨ ਲੈ ਕੇ ਤੁਰ ਪਏ ਸੀਗੇ।
ਅੱਛਾ, ਆਪਣਾ ਸਮਾਨ ਲੈ ਕੇ ਤੁਰੇ ਹੋ ਤੁਸੀਂ?
ਹਾਂਜੀ।
ਕਿੱਥੋਂ?
ਤੇ ਮੈਂ ਹੁਸ਼ਿਆਰਪੁਰ ਤੋਂ ਹਾਂ ਜੀ।
ਠੀਕ ਹੈ।
ਹਾਂਜੀ, ਸੋ ਕੱਲ ਦਾ ਤਾਂ ਮੈਂ ਆਪ ਤੁਰਿਆ ਹੋਇਆ, ਪਰ ਅੱਜ ਤਕਰੀਬਨ ਸਾਡੇ ਦਾ ਸਮਾਨ ਖਤਮ ਹੋਣ ਵਾਲਾ ਸੀਗਾ। ਉਹ ਸਾਡੇ ਕੁਝ ਪਿਆਰ ਕਰਨ ਵਾਲੇ, ਚਾਹਣ ਵਾਲੇ ਰਿਸ਼ਤੇਦਾਰ ਕਹਿ ਸਕਦੇ ਆ, ਜਿਹੜੇ ਸੇਵਾ ਲੈ ਕੇ ਪਹੁੰਚੇ, ਜਾਂ ਇੱਕ ਸਾਡੇ ਟਾਂਡੇ ਤੋਂ ਸੀਗੇ ਇੱਕ ਸੁਸਾਇਟੀ ਵਾਲੇ, ਇਹ ਸਰਬੱਤ ਦੇ ਭਲੇ ਵਾਲੇ, ਉਹ ਕਾਫੀ ਸਮਾਨ ਦੇ ਕੇ ਗਏ ਸਾਨੂੰ। ਤੇ ਹੋਰ ਥੋੜੇ
ਇਹ ਨਾਲ ਤੁਹਾਡਾ ਸਟਾਫ ਹੈ ਜਾਂ ਫੈਮਿਲੀ ਹੈ ਨਾਲ ਨੇ ਜਿਹੜੀ ਭੈਣਾਂ?
ਇਹ ਸਟਾਫ ਫੈਮਿਲੀ ਹੁੰਦਾ ਜੀ।
ਠੀਕ ਹੈ।
ਹਾਂਜੀ, ਇਹ ਸਟਾਫ ਸਾਡਾ ਫੈਮਿਲੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਪੂਰਾ ਸਾਥ
ਤੇ ਇਹਨਾਂ ਨੂੰ ਮਤਲਬ ਇਹ ਜਿਹੜੀ ਟ੍ਰੇਨਿੰਗ ਹੈ ਨਾ, ਮੈਂ ਭੈਣ ਹੋਰੀ ਦੇਖੀਆਂ ਨੇ ਵੀ ਆਹ ਭੈਣ ਦੇ ਕੋਈ ਸੱਟ ਵੱਜੀ ਹੋਈ ਹੈ ਇੱਥੇ?
ਇਹ ਹਾਂਜੀ, ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਫਿਰ?
ਇਹ ਵੈਸੇ ਪਹਿਲਾਂ ਕਾਫੀ ਚਿਰ ਬੈੱਡ ਰਿਡਨ ਰਹੇ।
ਓਕੇ।
ਤੇ ਹੁਣ ਇਹਦਾ ਤਾਂ ਲਿਗਾਮੈਂਟ ਟੀਅਰ ਹੋ ਗਿਆ ਸੀ ਨਾ, ਆਪਰੇਸ਼ਨ ਹੋਣਾ ਸੀਗਾ।
ਠੀਕ ਹੈ।
ਤਾਂ ਜਦੋਂ ਮੈਂ
ਤੇ ਫਿਰ ਆਪ ਵੀ ਇਹ ਇੱਥੇ ਸੇਵਾ ਕਰੀ ਜਾਂਦੇ ਨੇ ਬੈਠੇ, ਮੈਂ ਦੇਖ ਰਿਹਾ ਇੰਨੇ ਟਾਈਮ ਤੋਂ।
ਬਿਲਕੁਲ ਜੀ, ਇਹ ਇਹਨਾਂ ਦਾ ਜਜ਼ਬਾ ਕਹਿ ਲਓ ਜਾਂ ਹੁਣ ਜਿੱਦਾਂ ਵੀ, ਜਾਂ ਉਹ ਗੁਰੂ ਮਹਾਰਾਜ ਦਾ ਹੱਥ ਕਹਿ ਲਓ ਸਿਰ ਤੇ, ਬਈ ਇਹਨਾਂ ਦੇ ਦਿਮਾਗ 'ਚ ਜਾਂ ਇਹਨਾਂ ਦੇ ਦਿਲ 'ਚ ਉਹ ਸੇਵਾ ਭਾਵਨਾ ਦੀ ਦਇਆ ਭਰੀ ਬਈ ਆਏ ਆ ਇੱਥੇ, ਸਾਰੇ ਸਾਡੇ ਨਾਲ ਸੇਵਾ ਕਰ ਰਹੇ ਆ ਜੀ।
ਤੇ ਕਿੰਨੇ ਕੁ ਤੁਹਾਡੇ ਕੋਲੇ, ਤੁਸੀਂ ਜਿਵੇਂ ਇੱਥੇ ਬੈਠੇ ਹੋ ਨਾ, ਇਹ ਜਿਹੜੇ ਬੰਬਾਂ ਵਾਲੇ ਕੇਸ ਨੇ ਜਾਂ ਜਿਵੇਂ ਗੋਲੀਆਂ ਵੱਜੀਆਂ ਜਾਂ ਦੂਸਰੇ, ਕਿੰਨੇ ਕੁ ਤੁਸੀਂ ਹੈਂਡਲ ਕਰਤੇ ਅੱਜ ਸਵੇਰ ਤੋਂ?
ਭਾਜੀ, ਲਗਭਗ 400 ਹੈਂਡਲ ਹੋ ਗਿਆ।
ਅੱਜ ਸਵੇਰ ਤੋਂ?
400 ਮੇਰੇ ਖਿਆਲ ਟੱਪਣ ਵਾਲਾ ਹੀ ਹੋਣਾ, ਹਾਂਜੀ, ਜਾਂ ਟੱਪ ਗਿਆ ਹੋਊਗਾ।
ਕਿਸੇ ਨੂੰ ਐ ਤਾਂ ਨਹੀਂ ਹੈਗਾ?
ਸਵੇਰ ਦਾ ਨਹੀਂ, ਕੱਲ ਦੇ।
ਕੱਲ ਤੋਂ ਤੁਸੀਂ ਇੱਥੇ ਬੈਠੇ?
ਕੱਲ ਦੇ ਸਵੇਰ ਦੇ ਇੱਥੇ, ਦੁਪਹਿਰ ਦੇ।
ਠੀਕ ਹੈ।
ਹਾਂਜੀ।
ਤੇ ਮੈਂ 1 ਮਿੰਟ ਵਾਸਤੇ ਭੈਣੇ, ਤੁਸੀਂ ਕਰ ਸਕਦੇ ਹੋ ਗੱਲ, ਤੁਸੀਂ ਤੁਹਾਡੇ ਹਨਾ, ਮੈਂ ਬਾਈ ਨੇ ਦੱਸਿਆ ਵੀ ਜਿਵੇਂ ਤੁਹਾਡੇ ਵੀ ਸੱਟ ਵੱਜੀ ਹੋਈ ਹੈ ਇੱਥੇ, ਐਡਾ ਵੱਡਾ ਜਜ਼ਬਾ ਕਿਵੇਂ?
ਏਦਾਂ ਹੀ ਸਾਡੇ ਬਜ਼ੁਰਗਾਂ ਕੋਲੋਂ ਹੀ ਸਾਨੂੰ ਇਹ ਜਜ਼ਬਾ ਮਿਲਿਆ ਹੈ। ਜਦੋਂ ਮੈਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਿਆ ਤੇ ਆਪਣੀ ਨੌਜਵਾਨ ਪੀੜ੍ਹੀ ਵੀ ਬਹੁਤ ਡਟ ਕੇ ਲੱਗੀ ਹੈ ਮਿਹਨਤ ਕਰਨ, ਔਰ ਆਪਣੇ ਬਜ਼ੁਰਗ ਵੀ ਉੱਥੇ ਨੇ, ਉਹਨਾਂ ਵੱਲ ਦੇਖ ਕੇ ਹੀ ਮੇਰੇ 'ਚ ਵੀ ਉਹ ਜਜ਼ਬਾ ਜਾਗਿਆ ਤੇ ਮੈਂ ਵੀ ਇੱਥੇ ਪਹੁੰਚੀ ਉਹਨਾਂ ਦੀ ਸੇਵਾ ਲਈ।
ਤੁਸੀਂ ਕੱਲ ਇੱਕ ਖਨੌਰੀ ਬਾਰਡਰ ਦੀ ਸ਼ਾਇਦ ਵੀਡੀਓ ਦੇਖੀ, ਇੱਕ ਬਜ਼ੁਰਗ ਦੀ ਲੱਤ ਟੁੱਟੀ ਹੈ ਹਨਾ, ਤੇ ਇੱਕ ਮੁੰਡੇ ਦੇ ਵੀ, ਉਹ ਚੀਜ਼ਾਂ ਦੇਖ ਕੇ ਤੁਹਾਨੂੰ ਐਵੇਂ ਲੱਗਦਾ ਵੀ ਜਦੋਂ ਬਜ਼ੁਰਗ ਬਾਰਡਰ ਤੇ ਨੇ ਵੀ ਅਸੀਂ ਵੀ ਜਾਈਏ?
ਬਿਲਕੁਲ, ਜੇ ਉਹਨਾਂ ਨੂੰ ਇੰਨੀਆਂ ਸੱਟਾਂ ਪੀੜਾਂ ਲੱਗ ਰਹੀਆਂ ਨੇ, ਉਹ ਫਿਰ ਵੀ ਡਟ ਕੇ ਖੜੇ ਨੇ, ਤੇ ਉਹਨਾਂ ਦਾ ਜਜ਼ਬਾ ਦੇਖ ਕੇ ਮੇਰੇ ਅੰਦਰ ਵੀ ਉਹ ਜਜ਼ਬਾ ਜਾਗਿਆ ਕਿ ਮੈਨੂੰ ਵੀ ਇੱਥੇ ਪਹੁੰਚਣਾ ਚਾਹੀਦਾ ਹੈ। ਤੇ ਕੋਈ ਗੱਲ ਨਹੀਂ, ਉਹਨਾਂ ਨੇ ਮੇਰਾ ਇੱਥੇ ਆ ਕੇ ਸਤਿਕਾਰ ਵੀ ਬਹੁਤ ਕੀਤਾ, ਮਾਨ ਸਨਮਾਨ ਵੀ ਮੈਨੂੰ ਬਹੁਤ ਦਿੱਤਾ ਹੈ, ਬਹੁਤ ਸਪੋਰਟ ਕੀਤੀ।
ਭੈਣੇ, ਇਹਦੀ ਹੁਣ ਬਾਹਲੀ ਦਿੱਕਤ ਤਾਂ ਨਹੀਂ ਹੈਗੀ ਤੁਹਾਨੂੰ, ਜਿਹੜੀ ਆ ਸੱਟ ਵੱਜੀ ਹੋਈ ਹੈ, ਜਿਵੇਂ ਬੈੱਡ ਰੈਸਟ ਬਾਈ ਦੱਸ ਰਹੇ ਸੀ?
ਨਹੀਂ, ਇਹਦਾ ਮੈਨੂੰ ਆਪਰੇਸ਼ਨ ਹੁੰਦਾ ਡਾਕਟਰ ਨੇ ਦੱਸਿਆ ਹੈ, ਪਰ ਉਹ ਮੈਂ ਕਰਾਣਾ ਹੈ, ਹਜੇ ਮੈਂ ਸੋਚਿਆ ਨਹੀਂ ਇਹਦੇ ਬਾਰੇ, ਪਰ ਮੈਂ ਪਹਿਲਾਂ ਇੱਥੇ ਸੇਵਾ ਕਰਨੀ ਹੈ। ਜਦੋਂ ਤੱਕ ਇੱਥੇ ਅੰਦੋਲਨ ਹੈ, ਉਦੋਂ ਤੱਕ ਮੈਂ ਵੀ ਇੱਥੇ ਰਵਾਂਗੀ।
ਤੇ ਰਾਤ ਨੂੰ ਫਿਰ ਰੁਕਣ ਦਾ ਸਾਰਾ ਇੱਥੇ ਹੀ ਹੈ?
ਫਿਲਹਾਲ ਤਾਂ ਸਾਡਾ ਕੁਝ ਹੈ ਨਹੀਂ ਸੀਗਾ, ਇਹ ਗੱਡੀ 'ਚ ਹੀ ਰੁਕੇ ਸੀਗੇ, ਸਾਨੂੰ ਬਹੁਤ ਹਾਂਜੀ, ਇੱਦਾਂ ਹੀ ਆ ਚੱਲਦਾ ਰਿਹਾ, ਇੱਦਾਂ ਹੀ ਸਾਰਾ ਕੰਮਕਾਰ ਚੱਲਦਾ ਰਿਹਾ ਰਾਤ।
ਓਕੇ, ਇੱਧਰ ਹੀ ਬਸ ਗੱਡੀ 'ਚ ਹੀ? ਠੀਕ ਹੈ।
ਤੇ ਮੇਰੇ ਖਿਆਲ 2-4 ਘੰਟੇ ਕੁ ਸਾਨੂੰ ਰੈਸਟ ਮਿਲੀ ਸੀ ਬੈਠਣ ਲਈ।
ਤੇ ਕੋਈ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ ਜਿਹੜੇ ਆਉਣ ਇੱਧਰ ਆਈ ਜਾਂਦੇ ਨੇ ਸੰਘਰਸ਼ ਲੜਨ ਜਾਂ ਕੋਈ ਮੈਡੀਕਲ ਸੇਵਾ ਲੈ ਕੇ ਜਾਂ ਕੋਈ ਹੋਰ ਕਿਸੇ ਨੂੰ ਕੋਈ ਗੱਲਬਾਤ ਕੋਈ ਕਰਨੀ ਹੋਵੇ ਤੁਸੀਂ?
ਸੁਨੇਹਾ।
ਤਾਂ ਕੋਈ ਨਹੀਂ, ਠੀਕ ਹੈ, ਜਿਹੜੇ ਘਰੇ ਬੈਠੇ ਆ, ਜੇ ਕੋਈ ਆਉਣਾ ਚਾਹਵੇ ਤਾਂ ਆ ਸਕਦਾ ਆ। ਬਾਕੀ ਸਾਰਿਆਂ ਨੂੰ ਚਾਹੀਦਾ ਆ ਜਿੱਦਾਂ ਜਿੱਦਾਂ ਜਿਹਦਾ ਜਿਹਦਾ ਦਿਲ ਕਰਦਾ ਆਪਣਾ ਪਹੁੰਚਣ ਸਾਰੇ ਆ ਕੇ। ਹਾਂਜੀ।
ਤੇ ਜਿਵੇਂ ਉਹ ਤੁਹਾਨੂੰ ਦੱਸਿਆ ਸੀ ਨਾ ਵੀ।